ਹਾਂਜੀ ਸੰਗਤ ਜੀ, ਕੀ ਹਾਲ ਜੀ ਸਾਰਿਆਂ ਦਾ? ਆਸ ਆ ਜੀ ਸਾਰੇ ਹੀ ਚੜ੍ਹਦੀ ਕਲਾ 'ਚ ਹੋਣਗੇ। ਸੰਗਤ ਜੀ, ਚਾਹ ਪਾਣੀ ਆਪਾਂ ਛਕ ਲਿਆ ਆ, ਨਾਲ ਖਾ ਲਈ ਪਿੰਨੀ ਜਿਹੜੀ ਮਾਤਾ ਨੇ ਬਣਾ ਕੇ ਭੇਜੀਆਂ ਨਾਲ, ਤੇ ਘੋੜੇ ਦੇ ਸਮਾਨ ਵੀ ਆਪਾਂ ਲੱਦ ਲਿਆ ਆ। ਸਮਾਂ ਹੋ ਗਿਆ ਸਵੇਰ ਦਾ ਸਾਢੇ ਸੱਤ ਵੱਜ ਗਏ ਆ ਜੀ। ਤੇ ਆਪਾਂ ਇਸ ਟਾਈਮ ਜਿੱਦਾਂ ਤੁਹਾਨੂੰ ਪਤਾ ਹੀ ਆ ਸ਼ਾਦੀ ਮਾਰਗ ਆ ਜੀ, ਪਿੰਡ ਜਿੱਦਾਂ ਰੱਖ ਲਓ ਕਸਬਾ ਇਹ, ਤੇ ਜਿੱਥੇ ਇਤਿਹਾਸਕ ਗੁਰੂ ਘਰ ਆ ਛੇਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਤੇ ਆਪਣੇ ਪੁਲਵਾਮਾ ਤੋਂ ਇਹ ਛੇ ਕਿਲੋਮੀਟਰ ਆ, ਆਪਾਂ ਪਹਿਲੀਆਂ ਵੀਡੀਓ 'ਚ ਵੀ ਦੱਸ ਹਟੇ ਆ। ਤੇ ਆਪਣੇ ਸੰਗਮ ਤੋਂ ਤੀਹ ਕਿਲੋਮੀਟਰ ਆ। ਸੰਗਮ ਆਉਂਦਾ ਆ ਕਸਬਾ ਜਦੋਂ ਆਪਾਂ ਕੋਜੀਗੁੰਡ ਤੋਂ ਕਸ਼ਮੀਰ ਆਪਣੇ ਸ਼੍ਰੀਨਗਰ ਵੱਲ ਨੂੰ ਜਾਂਦੇ ਆ, ਉਦੋਂ ਆਉਂਦਾ ਰੋਡ ਤੋਂ ਰਸਤਾ ਆਪਣੇ ਖੱਬੇ ਹੱਥ ਹੋ ਜਾਂਦਾ ਆ, ਯਾਨੀ ਕਿ ਆਪਾਂ ਨੂੰ ਸ਼੍ਰੀਨਗਰ ਜਾਣ ਦੀ ਲੋੜ ਨਹੀਂ, ਸਿੱਧਾ ਇੱਧਰ ਨੂੰ ਆ ਜਾਵੇ ਬੰਦਾ। ਤੇ ਪਰ ਇੱਥੇ ਆਵੇ ਸ਼ਾਦੀ ਮਾਰਗ ਇਸ ਹਿਸਾਬ ਨਾਲ ਵੀ ਇੱਕ ਦਿਨ ਤਾਂ ਆਉਣ ਨੂੰ ਲੱਗ ਗਿਆ ਤੁਹਾਨੂੰ, ਜਿੱਥੋਂ ਵੀ ਤੁਸੀਂ ਤੁਰਨਾ ਹੈ ਰਸਤੇ 'ਚੋਂ, ਤੇ ਦੋ ਦਿਨ ਇੱਥੇ ਰਹਿਣ ਦਾ ਪ੍ਰੋਗਰਾਮ ਬਣਾ ਕੇ ਆਵੇ, ਕਿਉਂਕਿ ਆਨੰਦ ਬਹੁਤ ਆ ਜੀ ਇੱਥੇ। ਗੁਰੂ ਘਰ ਰਹਿਣ ਦਾ ਪ੍ਰਬੰਧ ਪੂਰਾ ਆ, ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈਗੀ। ਤੇ ਇੱਥੇ ਜਿਹੜਾ ਆਪਣਾ ਖੂਹ ਸਾਹਿਬ ਗੁਰਦੁਆਰਾ ਹੈ ਨਾ, ਉੱਥੇ ਦੋ ਦਿਨ ਜਾਵੇ ਬਾ, ਉੱਥੇ ਬੜਾ ਆਨੰਦ ਆਉਂਦਾ ਜੀ। ਤੁਰ ਕੇ ਜਾਵੇ ਬੰਦਾ, ਛੇ ਸੱਤ ਕਿਲੋਮੀਟਰ ਦੀ ਬਾਟ ਆ ਤੇ ਜੰਗਲ ਦੇ ਵਿੱਚ ਦੀ ਰਸਤਾ ਆ, ਤੇ ਆਲੇ ਦੁਆਲੇ ਹਰਿਆਲੀ ਹਰਿਆਲੀ, ਦਰਖਤ ਹੀ ਦਰਖਤ, ਮੈਂ ਕਿਹਾ ਨਜ਼ਾਰਾ ਵੱਜਦਾ ਜੀ ਪੂਰਾ। ਇਸ ਕਰਕੇ ਬੇਨਤੀ ਹੈ ਜੀ, ਜਿਹੜਾ ਵੀ ਸ਼੍ਰੀਨਗਰ ਨੂੰ ਆਉਂਦਾ ਇੱਥੇ ਦਰਸ਼ਨ ਕਰਕੇ ਜ਼ਰੂਰ ਜਾਇਆ ਕਰੋ, ਸ਼ਾਦੀ ਮਾਰਗ ਗੁਰਦੁਆਰਾ ਤੇ ਖੂਹ ਸਾਹਿਬ ਗੁਰਦੁਆਰਾ। ਤੇ ਠੀਕ ਹੈ ਜੀ, ਆ ਜਾਓ, ਸਮਾਨ ਸਮੂਨ ਲਾਇਆ ਆਪਾਂ ਥੱਲੇ, ਤੇ ਗੁਰੂ ਘਰ ਦੇ ਤੁਹਾਨੂੰ ਬਾਹਰੋਂ ਦਰਸ਼ਨ ਕਰਵਾਉਂਦੇ ਆ, ਤੇ ਲੈ ਕੇ ਥਾਪੜਾ ਗੁਰੂ ਤੋਂ ਫਿਰ ਵੱਧਦੇ ਆ ਸਫ਼ਰ ਵੱਲ। ਅੱਜ ਪਹੁੰਚਾਂਗੇ ਆਪਾਂ ਸ਼੍ਰੀਨਗਰ। ਸ਼੍ਰੀਨਗਰ ਸਾਰਾ ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਦੇ ਗੇਟ 'ਚ ਹੀ ਆ, ਇਸ ਕਰਕੇ ਆਪਾਂ ਲੇਟ ਹੀ ਤਸੱਲੀ ਰਹੇ, ਮੈਂ ਕਿਹਾ ਤੁਰਦੇ ਆ ਕੋਈ ਨਹੀਂ। ਆਇਓ ਜੀ। ਲਓ ਸੰਗਤ ਜੀ, ਲਵਾਓ ਜੀ ਹਾਜ਼ਰੀ, ਲੈ ਕੇ ਗੁਰੂ ਤੋਂ ਥਾਪੜਾ, ਵਧੀਆ ਅਗਲੇ ਸਫ਼ਰ ਵੱਲ। ਸਫ਼ਰ ਅੱਜ ਆਪਣਾ ਗੁਰਦੁਆਰਾ ਛੇਵੀਂ ਪਾਤਸ਼ਾਹੀ ਇਤਿਹਾਸਕ ਗੁਰੂ ਘਰ ਆ ਜੀ, ਸ਼ਾਦੀ ਮਾਰਗ ਪੁਲਵਾਮਾ ਕਸ਼ਮੀਰ ਤੋਂ ਸਫ਼ਰ ਹੋਊਗਾ ਅੱਜ ਆਪਣਾ ਇੱਥੋਂ ਜੀ ਆਪਣੇ ਸ਼੍ਰੀਨਗਰ ਤੱਕ ਦਾ। ਤੇ ਸ਼੍ਰੀਨਗਰ ਵੀ ਆਪਾਂ ਗੁਰੂ ਘਰ ਜਾ ਕੇ ਰੁਕਾਂਗੇ, ਤੇ ਉੱਥੇ ਦੇ ਜਿੰਨੇ ਗੁਰੂ ਘਰ ਆ ਇਤਿਹਾਸਕ ਜੀ, ਉਹਨਾਂ ਦੇ ਕਰਾਂਗੇ ਦਰਸ਼ਨ, ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕਰਵਾਵਾਂਗੇ ਤੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਲਵਾਓ ਜੀ ਹਾਜ਼ਰੀ ਤੇ ਲਗਾਓ ਜਗਾਰਾ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਇੱਧਰ ਘੋੜਾ ਆਪਣਾ ਤਿਆਰ ਬਰ ਤਿਆਰ ਰੈਡੀ ਕਰ ਲਿਆ ਆਪਾਂ, ਸਮਾਨ ਲਿਆ ਲੱਦ, ਹੁਣ ਛੱਡਦੇ ਆਂ ਜੀ ਇਹਦੀਆਂ ਲਗਾਮਾਂ ਕਸ਼ਮੀਰ ਦੀਆਂ ਸੜਕਾਂ ਤੇ। ਆ ਜਾਓ।
ਲਓ ਜੀ ਸੰਗਤ ਜੀ, ਛੱਡਤੀਆਂ ਫੇ ਆਪਾਂ ਲਗਾਮਾਂ ਘੋੜੇ ਦੀਆਂ। ਉਤਰਾਈ ਆ ਤੇ ਥੋੜਾ ਜਿਹਾ ਆਪਾਂ ਵੀਡੀਓ ਬਣਾਉਣੀ ਆ ਜੀ ਇੱਥੋਂ ਕਾ, ਕਿਉਂਕਿ ਉਤਰਾਈ ਤੇ ਬਹੁਤ ਰਿਸਕ ਹੋ ਜਾਂਦਾ ਆ। ਰੋਡ ਤੇ ਫੇਰ ਕੰਟਰੋਲ ਜਿਹਾ ਨਹੀਂ ਰਹਿੰਦਾ ਹੈਗਾ ਸਾਈਕਲ ਤੇ। ਇਹ ਬਣਾਉਣੀ ਨਹੀਂ ਚਾਹੀਦੀ ਵੈਸੇ, ਪਰ ਹੁਣ ਰੁਕਦੇ ਹਾਂ ਆਪਾਂ ਇੱਕ ਮਿੰਟ, ਪਹਿਲਾਂ ਕੈਮਰਾ ਬੰਦ ਕਰ ਲਈਏ। ਉਤਰਾਈ ਚੜ੍ਹਦੇ ਟਾਈਮ ਕੈਮਰਾ ਵੈਸੇ ਚਲਾਉਣਾ ਨਹੀਂ ਚਾਹੀਦਾ ਜੀ। ਆਪਾਂ ਵੀ ਇਹ ਗਲਤੀ ਕੀਤੀ ਆ ਤੇ ਵੈਸੇ ਕਰਨੀ ਨਹੀਂ ਚਾਹੀਦੀ, ਕਿਉਂਕਿ ਉਤਰਾਈ ਤੇ ਕੰਟਰੋਲ ਨਹੀਂ ਰਹਿੰਦਾ ਹੈਗਾ ਆਪਣਾ। ਤੇ ਆ ਜਾਓ ਜੀ, ਵੱਧਦੇ ਹਾਂ ਸਫ਼ਰ ਵੱਲ। ਜਿੱਦਾਂ ਆਪਾਂ ਪਹਿਲਾਂ ਵੀ ਵੀਡੀਓ 'ਚ ਗੱਲ ਕਰ ਚੁੱਕੇ ਆ ਜੀ ਨਾ, ਜਿੱਦਾਂ ਕਸ਼ਮੀਰ ਦੇ ਜਿਹੜੇ ਆਪਣੇ ਲੋਕ ਆ, ਬਹੁਤ ਹੈਲਪਫੁੱਲ ਤੇ ਬਹੁਤ ਐਪਰੀਸ਼ੀਏਟ ਕਰਦੇ ਆ ਬੰਦੇ ਨੂੰ। ਇਹ ਗੱਲ ਸੁਣੀ ਸੀ ਆਪਾਂ, ਪਰ ਆਪਣੇ ਨਾਲ ਖੁਦ ਨਾ ਇਸ ਟਾਈਮ ਵਾਪਰ ਰਹੀ। ਆਪਾਂ ਮਾੜੇ ਖੜੇ ਉਹਦੇ ਨਾਲੇ ਬਾਈ ਕੋਲ ਆ ਕੇ ਐਪਰੀਸ਼ੀਏਟ ਕਰਨ ਲੱਗ ਪਿਆ ਤੇ ਜਾਣੀ ਵਧੀਆ ਹੌਸਲਾ ਅਫਜ਼ਾਈ ਕਰਦੇ ਆ। ਵਧੀਆ ਲੋਕ ਆ ਇੱਧਰਲੇ ਸਾਰੇ ਜਿੰਨੇ ਵੀ ਆ, ਪਿੰਡਾਂ ਵਾਲੇ ਲੋਕ ਤਾਂ ਬਾਹਲੇ ਹੀ ਵਧੀਆ ਆ ਜੀ। ਹੋਰ भाई, नाम बताओगे भाई अपना जरा वीडियो में सभी को?
My name is Adnan.
हाँ जी।
My name is Adnan.
Arnan?
Adnan. Adnan.
Adnan.
Yes.
ਠੀਕ ਹੈ, ਠੀਕ ਠੀਕ ਠੀਕ। Thank you sir, ਧੰਨਵਾਦ। ਲਓ ਜੀ, ਆਪਾਂ ਪਹੁੰਚ ਗਏ ਆ ਜੀ ਸ਼ਹਿਰ ਪੁਲਵਾਮਾ।
Resuming right.
ਪੁਲਵਾਮਾ ਸ਼ਹਿਰ ਪਹੁੰਚ ਗਏ ਆਪਾਂ ਤੇ ਇੱਥੋਂ ਰੋਡ ਜਾਂਦਾ ਆ ਸ਼੍ਰੀਨਗਰ ਨੂੰ। ਤੇ ਘੋੜਾ ਆਪਣਾ ਇੱਧਰ ਤੇ ਆਹ ਰੋਡ ਜਾਂਦਾ ਸ਼੍ਰੀਨਗਰ ਨੂੰ। ਆਪਾਂ ਜਿਹੜੀ ਪਹਿਲਾਂ ਵੀ ਗੱਲ ਕਰਕੇ ਹਟੇ ਆ ਨਾ ਜੀ ਕਸ਼ਮੀਰ ਦੇ ਲੋਕਾਂ ਦੀ, ਉਹ ਬਹੁਤ ਆਨੰਦ ਆਉਂਦਾ ਜੀ। ਬਹੁਤ ਯਾਨੀ ਕਿ ਪਿਆਰੇ ਲੋਕ ਆ ਇੱਥੇ ਦੇ, ਬਹੁਤ ਮਿਲਣਸਾਰ ਲੋਕ ਆ, ਸਾਰੇ ਵਧੀਆ ਇਨਸਾਨ ਆ। ਥਾਂ ਥਾਂ ਤੁਹਾਨੂੰ ਰੋਕ ਕੇ ਐਪਰੀਸ਼ੀਏਟ ਕੀਤਾ ਜਾਂਦਾ ਆ, ਖਾਣ ਪੀਣ ਲਈ ਪੁੱਛਿਆ ਜਾਂਦਾ ਆ। ਪਰ ਆਪਾਂ ਹੁਣੇ ਗੁਰੂ ਘਰ ਤੋਂ ਹਾਲੇ ਚਾਹ ਪੀ ਕੇ ਤੁਰੇ ਸੀਗੇ, ਪਿੰਨੀ ਪੁੰਨੀ ਖਾ ਕੇ, ਇਸ ਕਰਕੇ ਥੋੜ੍ਹਾ ਜਿਹਾ ਮਨਾ ਕਰਨਾ ਪੈਂਦਾ ਆ। ਤੇ ਬਾਕੀ ਮਿਲਾਉਂਦੇ ਆ ਤੁਹਾਨੂੰ ਬਾਈਆਂ ਦੇ ਨਾਲ, ਆ ਜਾਓ।
बोलिए।
सर, पहले तो सलाम वालेकुम है।
हाँ, वालेकुम।
पहले सबको ईद मुबारक। आज ईद है ना?
ईद मुबारक, ईद मुबारक।
हाँ, ईद, बहुत बहुत ईद मुबारक। सर, अपना नाम
Pausing right.
मेरा नाम रियाज है।
बताइए पहले। रियाज। सर, आपका? आई आई को आप?
आपकी?
आरिफ। ठीक है सर, बहुत बढ़िया लगा सर आपसे मिलकर।
हमें भी बहुत बढ़िया लगा यार।
हाँ।
आप हमारे इधर कश्मीर आए, हम आपका स्वागत कर रहे हैं।
नहीं नहीं, बिल्कुल, बहुत अच्छा स्वागत हो रहा है।
किसी चीज़ की ज़रूरत हो आप बोलो, हम सेवा कर सकते हैं। आप आप किसी चीज़ की भी ज़रूरत हो, खाने पीने की जो भी हो, हम कर सकते हैं आपका ही।
नहीं नहीं, बहुत बढ़िया लग रहा है। नहीं, मैं जरूर रुकता सर, क्योंकि अभी गुरुद्वारे से चला ना, चाय चूय पीकर।
चलो बढ़िया, अच्छी बात है यार।
हाँ, बस दिल को बहुत खुशी
गुरु
Resuming right.
होती है जब आप जैसे इंसान अप्रिशिएट करते हैं, मिलते हैं।
के दर्शन हो। नहीं नहीं, हम हमेशा अप्रिशिएट करने के लिए तैयार हैं।
हाँ, सर, आपको भी ईद मुबारक बोले हैं। ईद मुबारक सर।
आप हमारा भाई है, कोई
ਨਹੀਂ, ਬਿਲਕੁਲ ਬਿਲਕੁਲ sir, Thank you, ਧੰਨਵਾਦ sir.
Pausing right. In one hundred meters.
ਆ ਆ ਜੀ ਆਪਾਂ ਜਿਹੜੀ ਗੱਲ ਕਰਦੇ ਸੀਗੇ, ਕਸ਼ਮੀਰ ਦੇ ਲੋਕ ਕਿੰਨੇ ਪਿਆਰੇ ਆ। ਹਲੇ ਆਪਾਂ ਥੋੜੀ ਜਿਹੀ ਬਾਟੇ ਚੱਲੇ ਆ, ਪਹਿਲਾਂ ਵੀ ਆਪ ਤੁਸੀਂ ਦੇਖਿਆ ਤੇ ਇਹ ਪੁਲਵਾਮਾ ਏਰੀਆ ਆ ਤੇ ਆ ਸਾਰੇ ਬਾਈ ਆ ਇੱਥੇ ਦੇ ਪੁਲਵਾਮਾ ਦੇ ਲੋਕਲ ਆ, ਤੇ ਯਾਨੀ ਕਿ ਇੰਨਾ ਕੁ ਐਪਰੀਸ਼ੀਏਟ ਕਰਦੇ, ਇੰਨਾ ਕੁ ਤੁਹਾਨੂੰ ਚਾਹ ਪਾਣੀ ਲਈ ਪੁੱਛਦੇ ਆ, ਗੱਲਾਂ ਹੀ ਨਹੀਂ, ਯਾਨੀ ਸ਼ਬਦਾਂ ਵਿੱਚ ਆਪਾਂ ਇਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦੇ ਵੀ ਇੰਨਾ ਪਿਆਰ ਕਰਦੇ ਆ ਆਪਾਂ ਨੂੰ ਇਹ ਲੋਕ।
Pausing right.
ਤੇ ਆਪਣਾ ਵੀ ਫਰਜ਼ ਬਣਦਾ ਆਪਾਂ ਵੀ ਇਹਨਾਂ ਨੂੰ ਬਹੁਤ ਪਿਆਰ ਕਰੀਏ। ਬਹੁਤ ਬਹੁਤ ਧੰਨਵਾਦ ਵੀਰੇ ਸਾਰਿਆਂ ਦਾ, thank you ਹੈ Appreciate ਕਰਨ ਲਈ।
Resuming right.
ਹਾਂ ਜ਼ਰੂਰ ਭਾਜੀ। ਲਓ ਜੀ, ਘੋੜਾ ਲਾਤਾ ਆਪਾਂ ਸਟੈਂਡ ਤੇ, ਤੇ ਦੁਕਾਨ ਆਪਾਂ ਹੁੰਦੀ ਸੀ ਸੀਗੀ ਇੱਕ, ਲੱਸੀ ਨਹੀਂ ਇੱਥੋਂ ਹੈਗੀ ਮਿਲੀ, ਤੇ ਦਹੀਂ ਆਪਾਂ ਡੱਬਾ ਇੱਕ ਲੈ ਲਿਆ ਆ, ਤੇ ਦਹੀਂ ਦੇ ਡੱਬੇ ਸਿੱਟੀ ਖੰਡ, ਖੰਡ ਪਾ ਕੇ ਖੋਰ ਕੇ ਹੁਣ ਇਹਨੂੰ ਸਿੱਟਦੇ ਅੰਦਰ। ਹਾਂਜੀ ਜੀ, ਨੁਕਸਾਨ ਕਰਾ ਲਿਆ ਫੇ, ਐਨਕਾਂ ਆਪਣੀਆਂ ਜਿੱਥੇ ਆਪਾਂ ਦਹੀਂ ਖਾਧਾ ਬਹਿ ਕੇ ਉੱਥੇ ਰਹਿ ਗਈਆਂ। ਤੇ ਐਨਕਾਂ ਵੀ ਯਾਰ ਵਧੀਆ ਸੀਗੀਆਂ, ਇੰਪੋਰਟਡ ਸੀਗੀਆਂ, ਨੁਕਸਾਨ ਹੋ ਗਿਆ ਐਨਕਾਂ ਦਾ। ਪਰ ਆਪਾਂ ਨੂੰ ਤਾਂ ਪਤਾ ਸੀਗਾ ਵੀ ਇਹ ਚੀਜ਼ ਰਹਿ ਸਕਦੀ ਆ ਕਿਤੇ ਨਾ ਕਿਤੇ, ਕਿਉਂਕਿ ਪਹਿਲਾਂ ਜਦੋਂ ਆਪਾਂ ਸਫ਼ਰ ਕੀਤਾ ਸੀਗਾ ਗੁਰੂਆਂ ਦੇ ਜਨਮ ਸਥਾਨਾਂ ਦਾ, ਤੇ ਉਦੋਂ ਵੀ ਆਪਣੀ ਐਨਕਾਂ ਇੱਕ ਢਾਬੇ ਤੇ ਰਹਿ ਗਈਆਂ ਸੀਗੀਆਂ। ਐਨਕਾਂ ਹੋਈਆਂ, ਪਾਣੀ ਵਾਲੀ ਬੋਤਲ ਹੋਈ, ਇੱਦਾਂ ਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਉਹ ਤੁਹਾਨੂੰ ਯਾਦ ਭੁੱਲੇ ਹੀ ਜਾਂਦਾ ਆ, ਕਿਉਂਕਿ ਇੱਕ ਤਾਂ ਗਰਮੀ ਬਹੁਤ, ਇੱਕ ਸਫ਼ਰ ਲੰਬਾ ਹੁੰਦਾ ਆ, ਬੰਦੇ ਦਾ ਦਿਮਾਗ ਆ ਕਈ ਪਾਸੇ ਚੱਲਦਾ ਹੁੰਦਾ ਆ, ਤੇ ਫਿਰ ਆ ਕੇ ਇੱਕ ਥਾਂ ਸਟਕ ਹੋ ਜਾਂਦਾ ਤੇ ਉਦੋਂ ਭੁੱਲ ਜਾਂਦੀ ਹੈ ਚੀਜ਼। ਤੇ ਉਹਦਾ ਜੋੜਾ ਇੱਕ ਹੈਗਾ ਆ ਆਪਣੇ ਕੋਲ ਹੋਰ, ਉਹਨਾਂ ਲਾਉਂਦੇ ਆ ਬੁੱਤਾ, ਉਹਦਾ ਹੁਣ ਪੂਰਾ ਖਿਆਲ ਰੱਖਾਂਗੇ।
Pausing right.
ਉਹ ਉੱਦਾਂ ਵੀ ਨਹੀਂ ਗਵਾਉਣੀਆਂ, ਉਹ ਜ਼ਿਆਦੀਆਂ ਮਹਿੰਗੀਆਂ ਏਦਾਂ ਕਹਿ ਦੇਵੇ। ਲਓ ਜੀ, ਸ਼ਾਦੀ ਮਾਰਗ ਤੋਂ ਚੱਲ ਕੇ ਆਪਾਂ ਪੁਲਵਾਮਾ ਤੋਂ ਹੁੰਦੇ ਹੋਏ ਆ ਸ਼ਹਿਰ ਆ ਜੀ ਡਰੰਗਵਾਲ ਪੰਪੋਰ ਕਸ਼ਮੀਰ, ਡਰੰਗਵਾਲ ਪੰਪੋਰ ਸ਼ਹਿਰ ਦਾ ਨਾਂ ਆ ਜੀ ਇਹਦਾ। ਤੇ ਇੱਥੋਂ ਆਪਾਂ ਇੱਧਰ ਨੂੰ ਜਾਣਾ ਆ, ਪੰਦਰਾਂ ਕਿਲੋਮੀਟਰ ਸਫ਼ਰ ਰਹਿ ਗਿਆ ਆਪਣਾ ਸ਼੍ਰੀਨਗਰ ਦਾ।
Pausing right. Resuming right.
ਸੰਗਤ ਜੀ, ਆਪਾਂ ਪਹੁੰਚ ਗਏ ਸੀਗੇ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਸ਼੍ਰੀਨਗਰ ਕਸ਼ਮੀਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਜੀ ਦੇ, ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ। ਸੰਗਤ ਜੀ ਆ ਜਾਓ ਜੀ, ਕਰਦੇ ਹਾਂ ਜੀ ਦਰਸ਼ਨ, ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ, ਤੇ ਜਿੰਨਾ ਹੋ ਸਕੇ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਇਤਿਹਾਸ ਬਾਰੇ ਜਾਣਕਾਰੀ ਸਾਰੀ ਸਾਂਝੀ ਕਰਾਂਗੇ ਜੀ। ਆਓ ਜੀ ਫੇਰ ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ।
ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ ਜੀ। ਗੁਰਦੁਆਰਾ ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀਨਗਰ ਕਸ਼ਮੀਰ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ ਸਭ ਤੇ ਸੱਚੇ ਪਾਤਸ਼ਾਹ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਮਾਤਾ ਭਾਗ ਭਰੀ ਜੀ ਦੀ ਸਮਾਧ। ਮਾਤਾ ਭਾਗ ਭਰੀ ਜੀ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਚੋਲਾ ਭੇਟ ਕੀਤਾ ਸੀ ਜੀ। ਬਾਕੀ ਜਾਣਕਾਰੀ ਆਪ ਜੀ ਨੂੰ ਜਦੋਂ ਪੂਰੀ ਇਤਿਹਾਸ ਦੀ ਦੇਵਾਂਗੇ ਜੀ, ਉਦੋਂ ਦੱਸਾਂਗੇ। ਕਰੋ ਜੀ ਦਰਸ਼ਨ। ਇਹ ਸਮਾਧ ਹੈ ਜੀ ਮਾਤਾ ਭਾਗ ਭਰੀ ਜੀ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਸਥਾਨ ਹੈ ਜੀ ਮਾਤਾ ਭਾਗ ਭਰੀ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਸ਼੍ਰੀਨਗਰ। ਸੰਗਤ ਜੀ, ਆਓ ਜੀ ਗੁਰੂ ਘਰ ਦੇ ਇਤਿਹਾਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੰਨ ਸੋਲਾਂ ਸੌ ਸੋਲਾਂ ਈਸਵੀ ਵਿੱਚ ਗੋਇੰਦਵਾਲ ਤੋਂ ਚੱਲ ਕੇ ਵਜ਼ੀਰਾਬਾਦ, ਹਮੀਰਪੁਰ ਤੋਂ ਹੁੰਦੇ ਹੋਏ ਆਪਣੇ ਕਸ਼ਮੀਰ ਆਗਮਨ ਦੌਰਾਨ ਇਸ ਸਥਾਨ 'ਤੇ ਵੀ ਆਏ ਸਨ ਅਤੇ ਇੱਥੇ ਦੀ ਰਹਿਣ ਵਾਲੀ ਇੱਕ ਬਿਰਧ ਮਾਈ ਮਾਤਾ ਭਾਗ ਭਰੀ, ਜਿਹੜੀ ਉਹਨਾਂ ਦੇ ਦਰਸ਼ਨ ਲਈ ਕਈ ਸਾਲਾਂ ਤੋਂ ਉਡੀਕ ਕਰ ਰਹੀ ਸੀ।
ਆ ਕੇ ਦਰਸ਼ਨ ਦਿੱਤੇ ਗੁਰੂ ਜੀ ਨੇ। ਸੰਗਤ ਜੀ, ਮਾਤਾ ਭਾਗ ਭਰੀ ਨੂੰ ਖੱਦਰ ਦਾ ਚੋਲਾ ਗੁਰੂ ਸਾਹਿਬ ਵਾਸਤੇ ਆਪਣੇ ਹੱਥੀਂ ਕੱਤਿਆ ਹੋਇਆ ਸੀ, ਜੋ ਮਾਤਾ ਭਾਗ ਭਰੀ ਨੇ ਬੜੀ ਸ਼ਰਧਾ ਦੇ ਨਾਲ ਗੁਰੂ ਸਾਹਿਬ ਨੂੰ ਭੇਟ ਕੀਤਾ ਅਤੇ ਗੁਰੂ ਜੀ ਨੇ ਬੜੇ ਚਾਅ ਨਾਲ ਖੱਦਰ ਦਾ ਚੋਲਾ ਪਹਿਨਿਆ। ਸੰਗਤ ਜੀ, ਉਮਰ ਵਧੇਰੀ ਹੋਣ ਕਰਕੇ ਮਾਤਾ ਜੀ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ। ਬਿਰਧ ਮਾਤਾ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ, ਹੇ ਮੇਰੇ ਸੱਚੇ ਪਾਤਸ਼ਾਹ, ਮੇਰੀ ਅੱਖਾਂ ਦੀ ਰੌਸ਼ਨੀ ਬਖਸ਼ੋ ਤਾਂ ਕਿ ਮੈਂ ਤੁਹਾਡੇ ਦਰਸ਼ਨ ਕਰ ਸਕਾਂ। ਸੰਗਤ ਜੀ, ਇਤਿਹਾਸ ਕਹਿੰਦਾ ਹੈ ਜੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਬਰਛਾ ਜ਼ਮੀਨ ਵਿੱਚ ਮਾਰਿਆ ਅਤੇ ਜ਼ਮੀਨ 'ਚੋਂ ਨਿਕਲਿਆ ਪਾਣੀ ਦੀ ਛਿੱਟਾ ਅੰਮ੍ਰਿਤ ਬਣ ਮਾਤਾ ਦੀਆਂ ਅੱਖਾਂ 'ਤੇ ਮਾਰੇ ਤੇ ਮਾਤਾ ਨੂੰ ਅੱਖਾਂ ਦੀ ਰੌਸ਼ਨੀ ਬਖਸ਼ੀ। ਆਪਣੇ ਸਾਹਮਣੇ ਗੁਰੂ ਸਾਹਿਬ ਦਾ ਨੂਰਾਨੀ ਚਿਹਰਾ ਦੇਖ ਕੇ ਮਾਤਾ ਜੀ ਗਦ-ਗਦ ਹੋ ਗਏ। ਭਾਗਾਂ ਵਾਲੀ ਮਾਤਾ ਭਾਗ ਭਰੀ ਦੀਆਂ ਅੱਖਾਂ 'ਚੋਂ ਹੰਝੂ ਟਪਕ ਪਏ ਅਤੇ ਕੰਬਦੀ ਹੋਈ ਬਿਰਧ ਮਾਤਾ ਨੇ ਮੁਖ 'ਚੋਂ ਇਹ ਬਚਨ ਨਿਕਲੇ, ਹੇ ਮੇਰੇ ਸੱਚੇ ਪਾਤਸ਼ਾਹ, ਮੈਂ ਤੁਹਾਡੇ ਦਰਸ਼ਨ ਕਰਨ ਤੇ ਬਾਅਦ ਕੁਝ ਹੋਰ ਨਹੀਂ ਦੇਖਣਾ ਚਾਹੁੰਦੀ, ਮੈਨੂੰ ਮੁਕਤੀ ਬਖਸ਼ੋ। ਇਹ ਕਹਿ ਕੇ ਮਾਤਾ ਨੇ ਆਪਣਾ ਸਰੀਰ ਤਿਆਗ ਦਿੱਤਾ। ਗੁਰੂ ਜੀ ਨੇ ਆਪਣੀ ਹੱਥੀਂ ਮਾਤਾ ਜੀ ਦਾ ਸੰਸਕਾਰ ਕੀਤਾ। ਇਸ ਥਾਂ 'ਤੇ ਮਾਤਾ ਇਸ ਥਾਂ 'ਤੇ ਮਾਤਾ ਜੀ ਦੀ ਸਮਾਧ ਕਾਇਮ ਹੈ ਅਤੇ ਇਸ ਦੇ ਨਾਲ ਉਹ ਖੂਹ ਸਾਹਿਬ ਵੀ। ਸੰਗਤ ਜੀ, ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਮਾਤਾ ਭਾਗ ਭਰੀ ਜੀ ਦੀ ਸਮਾਧ ਹੈ। ਸੰਗਤ ਜੀ, ਕਰੋ ਜੀ ਦਰਸ਼ਨ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਅਕਾਲ ਪੁਰਖ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣੀ ਸਭ ਨੂੰ। ਉਹ ਖੂਹ ਸਾਹਿਬ ਹੈ ਜੀ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਬਰਛਾ ਮਾਰ ਕੇ ਅੰਮ੍ਰਿਤ ਕੱਢਿਆ ਸੀ। ਇਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਯਾਦ ਵਿੱਚ ਬਣਿਆ ਹੋਇਆ ਹੈ। ਮੀਰੀ ਪੀਰੀ ਦੇ ਮਾਲਕ। ਸੰਗਤ ਜੀ, ਆਹ ਹੈ ਜੀ ਉਹ ਖੂਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਜਿਸ ਖੂਹ ਬਾਰੇ ਆਪਾਂ ਗੱਲ ਕਰਕੇ ਹਟੇ ਹਾਂ ਜੀ।
ਕਰੋ ਜੀ ਦਰਸ਼ਨ ਸੰਗਤ ਜੀ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋ ਗੁਰਦੁਆਰੇ ਇਤਿਹਾਸਕ ਆ ਜੀ, ਉਹ ਬਾਰਾਮੂਲਾ, ਸ਼ਾਦੀ ਮਾਰਗ, ਕਲਮਪੁਰਾ, ਉੜੀ ਅਤੇ ਮੁਜ਼ੱਫਰਾਬਾਦ। ਸੰਗਤ ਜੀ, ਇਹਨਾਂ ਗੁਰੂ ਘਰਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਠਹਿਰੇ ਸਨ। ਇਹਨਾਂ ਥਾਵਾਂ 'ਤੇ ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰੇ ਬਣੇ ਹੋਏ ਹਨ, ਜੋ ਕਿ ਕਸ਼ਮੀਰ ਦੇ ਵਿੱਚ ਸਥਿਤ ਹਨ। ਸੰਗਤ ਜੀ, ਜੇ ਕਿਤੇ ਕਸ਼ਮੀਰ ਨੂੰ ਆਵੋ ਅਤੇ ਤੁਹਾਡੇ ਕੋਲ ਸਮਾਂ ਹੋਵੇ ਤਾਂ ਜਿਹੜੇ ਜਿਹੜੇ ਥਾਂ 'ਤੇ ਆਪਾਂ ਗੁਰੂ ਜੀ ਦੇ ਸਥਾਨ ਦੱਸੇ ਆ ਤਾਂ ਜੀ ਜ਼ਰੂਰ ਦਰਸ਼ਨ ਕਰਕੇ। ਸੰਗਤ ਜੀ, ਜੇ ਜਾਣਕਾਰੀ ਸਾਂਝੀ ਕਰਦੇ ਹੋਏ ਇਤਿਹਾਸ ਬਾਰੇ ਕੋਈ ਦਾਸ ਤੋਂ ਗਲਤੀ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ। ਬਾਕੀ ਸਦਾ ਹੀ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਬੁੱਧੀ ਬਲ ਤੇ ਖੁਸ਼ੀਆਂ ਬਖਸ਼ਣ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਕਹਿੰਦੇ ਹੋਣੇ ਜੀ ਵੀ ਰੁੜਕੀ ਵਾਲਿਆ ਆਹ ਕਿੱਧਰ ਆ ਗਿਆ, ਇਹ ਲੋਕੇਸ਼ਨ ਕਿਹੜੀ ਆ ਗਈ? ਵੀ ਇਹ ਤਾਂ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਸੀਗਾ। ਇਹ ਜੀ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਚੱਲ ਕੇ Hari fort ਨੂੰ ਜਾਂਦਾ ਰਾਹ, Hari fort. ਤੇ Hari fort ਦੇ ਅੰਦਰ ਹੀ ਗੁਰੂ ਘਰ ਆ ਜੀ ਗੁਰੂ ਨਾਨਕ ਪਾਤਸ਼ਾਹ ਦਾ, ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ। ਤੇ ਮੈਂ ਕਿਹਾ ਇੱਥੇ ਵੀ ਦਰਸ਼ਨ ਕਰਕੇ ਆਉਂਦੇ ਆ ਤੇ ਨਾਲੇ ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਆਨੰਦਮਈ ਮਾਹੌਲ ਆ, ਪੂਰਾ ਪੂਰਾ ਆਨੰਦ ਵੱਜਾ ਪਿਆ, ਤੁਸੀਂ ਵੀ ਮਾਣੋ ਆਨੰਦ ਆਲਾ ਦੁਆਲਾ ਜੀ। ਬਾਕੀ ਕਿਲੇ ਦੇ ਉੱਤੋਂ ਵੀ ਬਹੁਤ ਸੋਹਣਾ ਸ਼੍ਰੀਨਗਰ ਦਾ ਝਾਕਾ ਜਿਹਾ ਬਣਦਾ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਠੀਕ ਹੈ ਜੀ, ਹੁਣ ਅੱਗੇ ਜਾ ਕੇ ਕਲਿੱਪ ਬਣਾਉਂਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ Hari fort. ਇਹਦੇ ਅੰਦਰ ਹੈ ਜੀ ਗੁਰਦੁਆਰਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦਾ। ਹਾਂਜੀ ਜੀ, ਕੀ ਹਾਲ?
Pausing right.
ਤੇ ਆਪਣੇ
Resuming right.
ਕਿਲੇ ਨੂੰ ਜਦੋਂ ਆਪਾਂ ਆਉਂਦੇ ਆ, ਤੁਹਾਡੇ ਕੋਲ I D proof ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਬਾਹਰ ਸਿਕਿਉਰਿਟੀ ਲੱਗੀ ਆ ਫੌਜ, ਉਹ ਤੁਹਾਡਾ I card ਰੱਖਦੇ ਆ ਉੱਥੇ, ਉਹ ਤੁਹਾਨੂੰ ਵਾਪਸ ਇੱਥੋਂ ਕਿਲੇ ਤੋਂ ਗਿਆਂ ਨੂੰ ਮਿਲਣਾ ਆ।
ਤੇ
Pausing right.
I card ਇਸ ਕਰਕੇ ਜ਼ਰੂਰ ਹੋਣਾ ਚਾਹੀਦਾ ਤੁਹਾਡੇ ਕੋਲ। ਜੇ ਤੁਸੀਂ ਇੱਥੇ ਹੋਟਲ ਹੋਟਲ ਲਿਆ ਆ ਤਾਂ ਉੱਥੋਂ ਆਪਣਾ I card ਲੈ ਕੇ ਆਓ, ਇਹ ਜ਼ਰੂਰੀ ਆ ਜੀ। ਮੈਂ ਕਿਹਾ ਜਾਣਕਾਰੀ ਦੇ ਦਈਏ ਤੁਹਾਨੂੰ। ਦੱਸੋ ਜੀ, ਪੰਜਾਬ ਤੋਂ ਜਲੰਧਰ ਜ਼ਿਲ੍ਹੇ ਤੋਂ ਕਿੰਨੇ ਕਿੰਨੇ ਦਰਸ਼ਨ ਕੀਤੇ ਆ ਜੀ ਇੱਥੇ ਗੁਰੂ ਘਰ, ਜਿਹੜਾ ਕਿਲ੍ਹੇ ਦੇ ਵਿੱਚ ਗੁਰੂ ਘਰ ਆ, ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ। ਆਹ ਦੇਖੋ ਜੀ, ਇੱਧਰ ਕਿਲ੍ਹਾ ਆ ਜਿਹੜਾ ਰਾਹ ਜਾਂਦਾ ਕਿਲ੍ਹੇ ਨੂੰ, ਤੇ ਇੱਥੋਂ ਦੇਖੋ ਜੀ ਪੂਰਾ ਸ਼੍ਰੀਨਗਰ ਦੀਦਾ ਆ। ਸ਼੍ਰੀਨਗਰ ਦਾ ਕੀ, ਸ਼੍ਰੀਨਗਰ ਦੇ ਨਾਲ ਜਿਹੜੇ ਪਿੰਡ ਲੱਗਦੇ ਆ ਉਹ ਵੀ ਸਾਰੇ ਦੀਦੇ ਆ, ਤੇ ਪਹਾੜ ਵੀ ਇੱਥੋਂ ਲਾਗੇ ਆ ਜਾਂਦੇ ਆ। ਮਾਰੋ ਜੀ ਨਿਗਾਹ ਜਰਾ, ਹੈ ਕਿ ਨਹੀਂ ਬਾ ਕਮਾਲ ਚੀਜ਼। ਇਸ ਤਰ੍ਹਾਂ ਜੀ ਆ ਦੂਸਰੀ ਸਾਈਡ ਤੇ ਇੱਧਰ ਜਿਹਦੇ ਪਹਾੜ ਤੇ ਡਲ ਲੇਕ ਦਾ ਝਾਕਾ ਇੱਥੋਂ ਪੂਰਾ ਵਧੀਆ ਬਣਦਾ ਜੀ। ਪੂਰੀ ਡਲ ਲੇਕ ਇੱਥੋਂ ਦੀਦੀ ਆ। ਸ਼੍ਰੀਨਗਰ ਦੇਖਣਾ ਘੁੰਮ ਕੇ ਨਹੀਂ ਦੇਖ ਸਕਦੇ ਤਾਂ Hari fort ਆ ਕੇ ਸਾਰਾ ਝਾਕਾ ਦੇਖ ਸਕਦੇ ਹੋ ਤੁਸੀਂ ਸ਼੍ਰੀਨਗਰ ਦਾ। ਪੂਰਾ ਸ਼੍ਰੀਨਗਰ ਇੱਥੋਂ ਦਿਖ ਪੈਂਦਾ ਹੈ ਜੀ। ਦੋ ਜਣੇ ਚਾਹੀਦੇ ਆ ਜ਼ਰੂਰੀ ਜੀ ਸਫ਼ਰ ਦੇ ਉੱਤੇ, ਅੱਜ ਮਹਿਸੂਸ ਹੋ ਰਿਹਾ। ਦੋ ਜਣੇ ਹੁਣ ਵੀ ਵੀਡੀਓ ਵੀਡੀਓ ਬਹੁਤ ਸੋਹਣੀ ਬਣ ਜਾਂਦੀ ਆ। ਅੱਜ ਤਾਂ ਹੁਣ ਮਗਰ ਪੌੜੀਆਂ ਚੜ੍ਹਦੇ ਆਉਂਦੇ ਆਪਾਂ, ਫਿਰ ਤਾਂ ਦਹਿ ਪੰਨੇ ਆ ਬੰਦੇ ਚੜ੍ਹਦੇ ਦੀ ਬਣਾਉਂਦਾ ਰਹਿੰਦਾ ਦੂਜਾ ਬੰਦਾ, ਸਾਹ ਚੜ੍ਹ ਗਿਆ। ਬੜੇ ਉੱਚੇ ਥਾਂ ਤੇ ਆ ਬਈ ਕਿਲ੍ਹਾ, ਜ਼ੋਰ ਲਵਾਤਾ ਲੱਤਾਂ ਦਾ ਅੱਜ ਵੀ। ਇਹ ਆ ਜੀ ਪੌੜੀਆਂ ਚੜ੍ਹ ਕੇ ਉੱਪਰ ਆਪਾਂ ਆ ਜਾਂਦੇ ਆ ਕਿਲ੍ਹੇ ਦੀ ਐਂਟਰੀ। ਉਹ ਹੀ ਪੁਰਾਣਾ ਹੀ ਬਣਿਆ, ਦਰਵਾਜ਼ਾ ਵੀ ਪੁਰਾਣਾ ਹੀ ਆ। ਦੇਖੋ ਜੀ ਦਰਵਾਜ਼ਾ, ਜਿੱਦਾਂ ਬਾਹੂਬਲੀ ਫਿਲਮ 'ਚ ਦੇ ਦਿੰਦੇ ਆਪਾਂ ਸੂਏ, ਦੇਖੋ ਇਹਦੇ ਵੱਡੇ ਵੱਡੇ ਆ। ਅੰਦਰ ਐਂਟਰ ਆ ਜਿਹੜਾ ਪਹਿਲਾਂ ਦੀ ਪਿੱਛੇ ਗੇਟ ਦੇ ਕੇ ਆਪਾਂ ਕਹੇ ਐਂਟਰੀ ਗੇਟ ਆ ਗਿਆ ਨਾ, ਸੋਚਿਆ ਵੀ ਐਂਟਰੀ ਗੇਟ ਆ ਗਿਆ, ਪਹੁੰਚ ਗਏ ਆ, ਪਰ ਨਹੀਂ, ਇੱਧਰ ਇੱਦਾਂ ਹੀ ਆ ਕੇ ਮੂਹਰੇ ਇੱਕ ਦਰਵਾਜ਼ਾ ਹੋ ਰਿਹਾ ਜੀ। ਆਹ ਹੈਗਾ ਜੀ ਤੀਜਾ ਦਰਵਾਜ਼ਾ, ਤੇ ਇਹਦੇ ਮੂਹਰੇ ਮਿਲਟਰੀ ਲੱਗੀ ਹੋਆ ਤੇ ਵੀਡੀਓ ਦੀ ਮਨਾਹੀ ਆ ਉੱਥੇ। ਤੇ ਤੀਜਾ ਦਰਵਾਜ਼ਾ ਪਾਰ ਕਰਕੇ ਅੰਦਰ ਆ ਕੇ ਉਹ ਸਾਹਮਣੇ ਮਸਜਿਦ ਆ ਜੀ, ਤੇ ਆਹ ਪਾਣੀ ਦਾ ਬਣਿਆ ਆ ਹਿਸਾਬ ਕਿਤਾਬ ਉਸ ਟਾਈਮ ਦਾ ਹੋਣਾ ਜੀ।
ਤੇ ਆ ਜਾਓ ਅੱਗੇ ਜਾ ਕੇ ਦੇਖਦੇ ਕਿੱਦਾਂ ਆ। ਪੌੜੀਆਂ ਫੇਰ ਚੜ੍ਹਦੀਆਂ ਆ, ਮੂਹਰੇ ਚੌਥਾ ਦਰਵਾਜ਼ਾ ਲੱਗਾ ਹੁਣ। ਆ ਗਿਆ ਜੀ ਕਿਲੇ ਦਾ ਚੌਥਾ ਦਰਵਾਜ਼ਾ। ਦਰਵਾਜ਼ੇ ਉਹੀ ਪੁਰਾਣੇ ਹੀ ਆ। ਹੈ ਦੇਖ ਲਓ ਕਿੱਦਾਂ ਦੇ ਬੰਦੇ ਲਾਉਂਦੇ ਕਾਹਨਾ ਹੋਣਗੇ ਯਾਰ, ਤਾਂ ਪਤਾ ਨਹੀਂ ਕਿੱਦਾਂ ਖੜਾ ਕਰਦੇ ਹੋਣਗੇ। ਵਾਹ ਵਾਹ ਕਮਾਲ ਆ ਯਾਰ, ਵਾਹ ਕਮਾਲ ਆ। ਦਰਵਾਜ਼ੇ ਦੇਖ ਕੇ ਯਾਰ ਹੈਰਾਨਗੀ ਹੋਈ ਆ। ਦੇਖੋ ਦਰਵਾਜ਼ਾ ਜੀ, ਦੇਖੋ ਦਰਵਾਜ਼ਾ ਦੀ ਚੁਗਾਠਾਂ ਆ, ਕੀ ਹਿਸਾਬ ਆ। ਲਓ ਜੀ, ਚੌਥੇ ਦਰਵਾਜ਼ੇ ਦੇ ਬਿਲਕੁਲ ਆ ਨਾਲ ਆ ਚੌਥਾ ਦਰਵਾਜ਼ਾ। ਇਹ ਦੋ ਚਾਰ ਪੌੜੀਆਂ ਚੜ੍ਹ ਕੇ ਬਿਲਕੁਲ ਸਾਹਮਣੇ ਲਿਖਿਆ ਮਿਲ ਜਾਂਦਾ ਆਪਾਂ ਨੂੰ ਗੁਰਦੁਆਰਾ ਤੇ ਇੱਕ ਓੰਕਾਰ ਸਾਹਿਬ ਦਾ ਨਿਸ਼ਾਨ। ਤੇ ਇੱਧਰ ਪਹੁੰਚ ਗਏ ਹਾਂ ਜੀ ਆਪਾਂ। ਇੱਧਰ ਹੀ ਕਾਲੀ ਮਾਤਾ ਟੈਂਪਲ ਆ ਤੇ ਨਾਲੇ ਗੁਰਦੁਆਰਾ ਜੀ। ਹਾਂ ਲਓ ਜੀ, ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਸੰਗਤ ਜੀ, ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਪਹਿਲੀ ਪਾਤਸ਼ਾਹੀ, ਕਿਲ੍ਹਾ ਹਰੀ ਪਰਬਤ, ਸ਼੍ਰੀ ਨਗਰ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਥਾਪਣ ਸੋਆ। ਸੰਗਤ ਜੀ, ਆਓ ਜੀ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਜਗਤ ਤਾਰਕ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਪਾਤਸ਼ਾਹ ਸੰਸਾਰ ਨੂੰ ਸੱਚ ਦੇ ਮਾਰਗ ਦਾ ਉਪਦੇਸ਼ ਜਦੋਂ ਦੇ ਰਹੇ ਸਨ ਤੇ ਸੰਗਤ ਜੀ, ਸੰਨ ਪੰਦਰਾਂ ਸੌ ਸਤਾਰਾਂ ਈਸਵੀ ਵਿੱਚ ਤੀਜੀ ਉਦਾਸੀ ਦੌਰਾਨ ਕਸ਼ਮੀਰ ਦੀ ਧਰਤੀ ਤੇ ਆਏ ਤੇ ਇਸ ਜਗ੍ਹਾ ਵੀ ਭਾਗ ਲਾਏ। ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਪੰਡਤਾਂ ਨਾਲ ਵਿਚਾਰ ਗੋਸ਼ਟੀ ਕੀਤੀ। ਸੰਨ ਸੋਲਾਂ ਸੌ ਸੋਲਾਂ ਵਿੱਚ ਜਦੋਂ ਛੇਵੇਂ ਪਾਤਸ਼ਾਹ ਮਾਤਾ ਭਾਗ ਭਰੀ ਦੀ ਫਰਿਆਦ ਬਣ ਕੇ ਬਾਦਸ਼ਾਹ ਜਹਾਂਗੀਰ ਦੇ ਨਾਲ ਕਸ਼ਮੀਰ ਵਿੱਚ ਆਏ, ਉੱਥੇ ਹੀ ਸਤਿਗੁਰੂ ਇਸ ਸਥਾਨ ਤੇ ਆਏ। ਸਤਿਗੁਰੂ ਜੀ ਨੇ ਇੱਥੇ ਇੱਕ ਛੋਟਾ ਗੁਰਦੁਆਰਾ ਬਣਾਇਆ ਸੀ ਅਤੇ ਭਾਈ ਬੰਨੋ ਵਾਲੀ ਹੱਥ ਲਿਖਤ ਬੀੜ ਦਾ ਪ੍ਰਕਾਸ਼ ਕਰਾ ਕੇ ਤੇ ਗ੍ਰੰਥੀ ਸਾਹਿਬ ਰੱਖ ਕੇ ਸਤ ਸੰਗਤ ਦੇ ਮਰਿਆਦਾ ਕਾਇਮ ਕੀਤੀ। ਬਾਦਸ਼ਾਹ ਨੇ ਚਾਰ ਪਿੰਡ ਇਸ ਗੁਰਦੁਆਰਾ ਸਾਹਿਬ ਨਾਲ ਲਗਾਏ ਸਨ। ਕਈ ਸਰੋਤਾਂ ਗੁਰੂ ਹਰਰਾਏ ਸਾਹਿਬ ਵੀ ਇਸ ਸਥਾਨ ਤੇ ਆਏ ਸਨ। ਖਾਲਸਾ ਰਾਜ ਸਮੇਂ ਜਦੋਂ ਜਨਰਲ ਹਰੀ ਸਿੰਘ ਨਲੂਆ ਕਸ਼ਮੀਰ ਦੇ ਗਵਰਨਰ ਬਣੇ, ਉਹਨਾਂ ਇਸ ਗੁਰਦੁਆਰਾ ਸਾਹਿਬ ਦੀ ਨਵੀਂ ਸਿਰਿਓਂ ਉਸਾਰੀ ਕਰਵਾਈ। ਡੋਗਰਾ ਰਾਜ ਸਮੇਂ ਇਸ ਗੁਰਦੁਆਰਾ ਦੀ ਮੁਰੰਮਤ ਦੇ ਨਾਮ ਤੇ ਇਸ ਨੂੰ ਤੋੜ ਦਿੱਤਾ ਗਿਆ ਸੀ। ਸੰਗਤ ਜੀ, ਕਸ਼ਮੀਰ ਦੇ ਗੁਰਸਿੱਖ ਨੌਜਵਾਨ ਅਤੇ ਇੱਥੋਂ ਦੀ ਆਪ ਪੀ ਐਫ ਬਟਾਲੀਅਨ ਨੇ ਇਸ ਗੁਰਦੁਆਰਾ ਸਾਹਿਬ ਦੀ ਮੁੜ ਮੁਰੰਮਤ ਦਾ ਕੰਮ ਚੱਲ ਰਿਹਾ ਹੈ। ਸੰਗਤ ਜੀ, ਇਹ ਸੀ ਇਤਿਹਾਸ ਜੀ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਪਹਿਲੀ।
ਜਦੋਂ ਆਪਾਂ ਐਨ ਕਿਲ੍ਹੇ ਦੇ ਸਿਖਰ ਤੇ ਆ ਜਾਂਦੇ ਨਾ, ਦਰਸ਼ਨ ਕਰਕੇ ਸਾਈਡ ਤੋਂ ਪੌੜੀਆਂ ਜਿਹੀਆਂ ਬਣੀਆਂ ਕਿਲ੍ਹੇ ਦੀ, ਜਿਹੜੀ ਆਲੇ ਦੁਆਲੇ ਵਾਲੀ ਬਾਉਂਡਰੀ ਜਿਹੀ ਹੁੰਦੀ ਆ, ਉੱਥੇ ਉੱਪਰ ਆ ਕੇ ਇੱਦਾਂ ਆ ਬਹਿਣ ਨੂੰ ਬਣਿਆ। ਬਾਹਰ ਗਰਮੀ ਆ ਪੂਰੀ ਤੇ ਇੱਥੇ ਹਵਾ ਲੱਗਦੀ ਕਿਤੇ ਠੰਡੀ, ਨਜ਼ਾਰਾ ਆਨੰਦ ਵੱਜ ਜਾਂਦਾ। ਤੇ ਇੱਥੋਂ ਜਿਹੜਾ ਯਾਨੀ ਕਿ ਸ਼ਹਿਰ ਦੀਦਾ ਨਾ ਸ਼੍ਰੀਨਗਰ, ਓਏ ਹੋਏ ਦੇਖੋ ਸਹੀ ਤੁਸੀਂ ਕਿੰਨਾ ਖੂਬਸੂਰਤ ਲੱਗ ਰਿਹਾ ਆ, ਤੁਹਾਨੂੰ ਵੀ ਆਨੰਦ ਆਉਂਦਾ ਹੋਣਾ ਪੂਰਾ। ਦੇਖੋ ਜੀ, ਪੂਰਾ ਸ਼ਹਿਰ ਦੀਦਾ ਹੈ ਇੱਥੋਂ। ਤੇ ਆਹ ਥੱਲੜਾ ਪਾਸਾ ਜਿਹੜਾ ਤੁਹਾਨੂੰ ਪਹਿਲਾਂ ਦਿਖਾ ਕੇ ਹਟੇ ਆਪਾਂ, ਦੇਖੋ ਸਾਰਾ ਸ਼੍ਰੀਨਗਰ ਦੀਦਾ ਇੱਥੋਂ। ਸ਼੍ਰੀਨਗਰ ਕੀ, ਸ਼੍ਰੀਨਗਰ ਦੇ ਨਾਲ ਲੱਗਦੇ ਪਿੰਡ ਵੀ ਦੀਦੇ ਆ।
आजकल आदमी को विश्वास न करे वाला है।
ਵਾਹ ਜੀ ਵਾਹ,
एक मिनट में चल जाए।
ਬਥੇਰਾ ਚਿਰ ਆਨੰਦ ਮਾਣ ਲਿਆ ਜੀ। ਆਜੋ ਹੁਣ ਚੱਲਦੇ ਆਂ ਵਾਪਸ, ਚੱਲੀਏ ਹੁਣ ਆਪਣੇ ਘੋੜੇ ਵੱਲ ਨੂੰ। ਹਾਂਜੀ ਜੀ, ਲਓ ਜੀ, ਟਿਕਾਣਾ ਆਪਣਾ ਰਾਤ ਦਾ ਅੱਜ ਬਣਿਆ ਆ ਆਪਣੇ ਬਿਲਕੁਲ ਲਾਲ ਚੌਂਕ ਦੇ ਲਾਗੇ। ਐ ਲਾਲ ਚੌਂਕ ਯਾਨੀ ਕਿ ਬਾਹਰ ਨਿਕਲ ਕੇ ਲਾਲ ਚੌਂਕ ਹੀ ਆ ਜਾਂਦਾ ਆ। ਲਾਲ ਚੌਂਕ ਜਿਹੜਾ ਬਹੁਤ ਮਸ਼ਹੂਰ ਆ ਕਸ਼ਮੀਰ ਦਾ, ਸ਼੍ਰੀਨਗਰ ਦਾ ਲਾਲ ਚੌਂਕ।
ਤੇ ਬਾਕੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਜੀ ਗੁਰੂ ਘਰਾਂ ਦੇ ਦਰਸ਼ਨ ਕਰਕੇ ਤੇ ਗੁਰੂ ਘਰ ਦੇ ਇਤਿਹਾਸ ਬਾਰੇ ਜਿੰਨੀ ਕੁ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਲੱਗੀ, ਉਹ ਕਿੱਦਾਂ ਲੱਗੀ? ਜੇ ਕਿਤੇ ਕੋਈ ਗਲਤੀ ਹੋਈ ਹੋਵੇ ਤਾਂ ਉਹਦੇ ਲਈ ਦਾਸ ਖੇਮਾ ਦਾ ਜਾਚਕ ਆ ਜੀ। ਤੇ ਕੱਲ੍ਹ ਦਾ ਦਿਨ ਵੀ ਆਪਾਂ ਸ਼੍ਰੀਨਗਰ 'ਚ ਹੀ ਆ, ਤੇ ਕੱਲ੍ਹ ਨੂੰ ਆਪਾਂ ਸ਼੍ਰੀਨਗਰ ਦੀਆਂ ਜਗ੍ਹਾ ਦੇਖਾਂਗੇ, ਡਲ ਲੇਕ ਵੀ ਆ, ਹੋਰ ਵੀ ਕਾਫੀ ਆ ਜਗ੍ਹਾ ਦੇਖਣ ਯੋਗ, ਉਹ ਦੇਖਾਂਗੇ ਤੇ ਤੁਹਾਡੇ ਨਾਲ ਉਹਦੀ ਵੀਡੀਓ ਵੀ ਸਾਂਝੀ ਕਰਾਂਗੇ। ਮਿਲਦੇ ਹਾਂ ਜੀ ਫਿਰ ਸਵੇਰ ਨੂੰ। ਸਵੇਰ ਨੂੰ ਆਪਾਂ ਸੜਕ ਤੇ ਨਹੀਂ ਮਿਲਣਾ, ਘੋੜਾ ਨਹੀਂ ਭਜਾਉਣਾ, ਸਵੇਰ ਨੂੰ ਆਪਾਂ ਮਿਲਦੇ ਹਾਂ ਜੀ ਵੀਡੀਓ ਦੇ ਬਾਅਦ ਦੀ ਵੀਡੀਓ ਦਾ ਆਨੰਦ ਮਾਣਿਓ ਸਵੇਰ ਨੂੰ। ਹੁਣ ਗਾਹਾਂ ਦੀ ਗਾਹਾਂ ਆਨੰਦ ਹੀ ਆਨੰਦ ਬਸ ਆਈ ਜਾਣਾ ਜੀ। ਠੀਕ ਹੈ ਜੀ, ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।